ਇਹ ਜੇ ਡਿਪਟੀ ਡੀਓ ਐਲੀਮੈਂਟਰੀ ਜੁਆਇਨ ਕਰ ਰਹੇ ਹੋ, ਕਿੰਨੀ ਕੁ ਜ਼ਿੰਮੇਵਾਰੀ ਬਣ ਕੇ ਚੱਲਦੇ ਹੋ ਆਪਣੇ ਮੋਢਿਆਂ ਦੇ ਉੱਤੇ?
ਅ, ਪਹਿਲਾਂ ਤਾਂ ਅ, ਮੈਂ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਤੇ ਐਲੀਮੈਂਟਰੀ ਸਿੱਖਿਆ ਮੈਡਮ ਲਲਿਤਾ ਅਰੋੜਾ ਜੀ, ਅ, ਦਫ਼ਤਰ ਦੇ ਸਮੂਹ ਸਟਾਫ ਦਾ ਤੇ ਖਾਸ ਕਰਕੇ ਅ, ਬਹੁਤ ਦੂਰੋਂ ਦੂਰੋਂ, ਮੈਂ ਕਹੂੰਗਾ ਵੀ ਸਾਰੇ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਮੇਰੇ ਨਾਲ ਪਹੁੰਚੇ ਹੋਏ ਸਮੁੱਚਾ ਹੀ ਅਧਿਆਪਕ ਵਰਗ, ਮੈਂ ਜਿੱਥੇ ਦਿਲੋਂ ਸਭ ਨੂੰ ਧੰਨਵਾਦ ਵੀ ਕਰਦਾ। ਤੇ ਔਰ ਜਿਹੜੀ ਗੱਲ ਜ਼ਿੰਮੇਵਾਰੀ ਦੀ ਆ, ਬਿਨਾਂ ਸ਼ੱਕ ਅ, ਸਿੱਖਿਆ ਜਿਹੜੀ ਆ, ਪਹਿਲੀ ਗੱਲ ਵੀ ਸਭ ਤੋਂ ਅਹਿਮ ਕੜੀ ਹੁੰਦੀ ਕਿਸੇ ਸਮਾਜ ਦੀ ਔਰ ਐਲੀਮੈਂਟਰੀ ਸਿੱਖਿਆ ਤਾਂ ਖਾਸ ਕਰਕੇ ਇੱਕ ਵੱਡਾ ਰੋਲ ਅਦਾ ਕਰਦੀ ਹੈ। ਪੰਜਾਬ ਵਰਗੇ ਸੂਬੇ ਦੇ ਵਿੱਚ, ਜਿਹੜਾ ਕਦੇ ਇੱਕ ਬਹੁਤ ਵਿਕਾਸ ਵਿਕਸਿਤ ਸੂਬਾ ਹੋਇਆ ਕਰਦਾ ਸੀ, ਪਰ ਅ, ਅਸੀਂ ਮਹਿਸੂਸ ਕਰਦੇ ਹਾਂ ਵੀ ਥੋੜਾ ਜਿਹੜੀ ਖੜੋਤ ਹੈ, ਉਹਨੂੰ ਇਸ ਜ਼ਿੰਮੇਵਾਰੀ ਦੇ ਰੂਪ ਵਿੱਚ ਮੈਂ ਅ, ਬਿਲਕੁਲ ਪੂਰੀ ਤਨਦੇਹੀ ਦੇ ਨਾਲ, ਜਿਵੇਂ ਪਹਿਲਾਂ ਵੀ ਅ, ਮਤਲਬ ਹੈਗਾ ਵੀ ਮੈਂ ਕਿਸੇ ਜਥੇਬੰਦੀ ਤੋਂ ਅਸੀਂ ਰਿਪਰੈਜ਼ੈਂਟ ਕਰਦੇ ਸੀਗੇ, ਪਰ ਉਹ ਵੀ ਆਪਣੇ ਸਿੱਖਿਆ ਵਿਭਾਗ ਦੀ ਬਿਹਤਰੀ ਵਾਸਤੇ, ਹੁਣ ਅ, ਹੋਰ ਵੀ ਅਸੀਂ ਖਾਸ ਕਰਕੇ ਜਿਹੜੀ ਐਲੀਮੈਂਟਰੀ ਸਿੱਖਿਆ, ਜੇ ਮੇਰੀ ਐਲੀਮੈਂਟਰੀ ਸਿੱਖਿਆ ਸਾਡੀ ਮਜ਼ਬੂਤ ਹੋ ਗਈ ਤਾਂ ਆਟੋਮੈਟਿਕਲੀ ਇਹ ਸਾਡੀ ਸੈਕੰਡਰੀ ਮਜ਼ਬੂਤ ਹੋਣੀ ਹੈ, ਆਟੋਮੈਟਿਕਲੀ ਇਹ ਸਾਡੀ ਜਿਹੜੀ ਹਾਇਰ ਐਜੂਕੇਸ਼ਨ ਆ ਉਹ ਮਜ਼ਬੂਤ ਹੋਣੀ ਆ। ਔਰ ਖਾਸ ਕਰਕੇ ਪੰਜਾਬ ਵਰਗਾ ਸੂਬਾ ਜਿਹੜਾ, ਇਹਦੇ 'ਚ ਅੱਜ ਬਹੁਤ ਵੱਡੀ ਲੋੜ ਹੈ ਵੀ ਅਸੀਂ ਐਲੀਮੈਂਟਰੀ ਸਿੱਖਿਆ ਦੇ ਵਿੱਚ ਇੱਕ ਵੱਡਾ ਰੈਵੋਲੂਸ਼ਨ ਲੈ ਕੇ ਆਈਏ। ਸੋ ਮੈਂ ਪੂਰੀ ਤਨਦੇਹੀ ਦੇ ਨਾਲ ਅ, ਮੈਡਮ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਤਹਿਤ, ਅ, ਵਿਭਾਗ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਆਪਣੇ ਸਮੁੱਚੇ ਅਧਿਆਪਕ ਵਰਗ ਨੂੰ ਨਾਲ ਲੈ ਕੇ ਵੀ ਅਸੀਂ ਇਸ ਐਲੀਮੈਂਟਰੀ ਸਿੱਖਿਆ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਅਸੀਂ ਤਰੱਕੀ ਕਰੀਏ। ਤਾਂ ਮੇਰਾ ਸ਼ੌਂਕ ਰਿਹਾ ਸ਼ੁਰੂ ਤੋਂ ਚੈਲੰਜ ਨੂੰ ਅਸੈਪਟ ਕਰਨਾ। ਬਤੌਰ ਅ, ਚਾਹੇ ਮੈਂ ਐਜ਼ ਅ ਟੀਚਰ ਜਾਂ ਬਤੌਰ ਹੈਡਮਾਸਟਰ ਜਾਂ ਬਤੌਰ ਪ੍ਰਿੰਸੀਪਲ ਵੀ, ਮੈਂ ਬਹੁਤ ਜ਼ਿੰਦਗੀ 'ਚ ਬਹੁਤ ਚੈਲੰਜ ਅਸੀਂ ਅਸੈਪਟ ਕੀਤੇ ਆ। ਔਰ ਮੈਂ ਅਕਸਰ ਕਹਿੰਦਾ ਹੁੰਦਾ ਵੀ ਜ਼ਿੰਦਗੀ, ਲਾਈਫ ਜਿਹੜੀ ਆ, ਵਨ ਟਾਈਮ ਪੈਕੇਜ ਆ, ਇਹਦੇ 'ਚ ਚੈਲੰਜ ਹੋਣੇ ਚਾਹੀਦੇ ਨੇ। ਜੇ ਸਾਡੀ ਜ਼ਿੰਦਗੀ 'ਚ ਚੈਲੰਜ ਨਹੀਂ ਹੋਣਗੇ, ਫਿਰ ਮੈਂ ਕਹੂੰਗਾ ਵੀ ਇਹ ਜ਼ਿੰਦਗੀ ਨਹੀਂ ਹੈ, ਲਾਈਫ ਨਹੀਂ ਹੈਗੀ। ਸੋ ਇਹ ਜਿੰਨੇ ਵੀ ਜਿਹੜੇ ਵੀ ਚੈਲੰਜ ਆਉਣਗੇ, ਉਹਨਾਂ ਨੂੰ ਅਸੀਂ ਬੜੀ, ਮਤਲਬ ਮੈਂ ਕਹੂੰਗਾ ਵੀ ਬਖੂਬੀ ਢੰਗ ਦੇ ਨਾਲ ਅਸੀਂ ਆਪਣੀ ਪੂਰੀ ਤਨਦੇਹੀ ਦੇ ਨਾਲ ਅ, ਉਹਨਾਂ ਨੂੰ ਸਿਰੇ ਚਾੜਾਂਗੇ ਜੀ।